ਠੀਕ ਆ, ਰਾਮੇ ਮੋਗੇ ਦੇ ਕੋਲੇ ਧਾਲੀਵਾਲ ਪੈਲਸ ਤੇ ਇਕੱਠ ਆ ਉੱਥੇ ਬਾਈ, ਪਹੁੰਚਿਓ। ਆਪਣੇ WhatsApp ਗਰੁੱਪਾਂ 'ਚ ਵੀਡੀਓ ਸ਼ੇਅਰ ਵਾਲਾ ਕੰਮ ਚੱਲਦਾ ਨਾ, ਸਾਰਿਆਂ ਨਾਲੋਂ ਫੁੱਦੂ ਸਮਝਦਾ ਮੈਂ। ਇਹਦੀ ਅੱਖ ਚੈੱਕ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਬਾਈ ਬੱਚਾ ਕਿਵੇਂ ਆ ਇਹ। ਹਾਂਜੀ, ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ। ਹੋਰ ਕੀ ਹਾਲ ਚਾਲ ਹੈ ਜੀ? ਹੋਰ ਮਿੱਤਰੋ ਠੀਕ ਹੋ? ਤੇ ਲੈ ਬਾਈ ਅੱਜ ਤੁਹਾਡੇ ਭਰਾਵਾਂ ਵਾਸਤੇ ਵੀਡੀਓ ਬਣਾਉਣ ਲੱਗੇ ਆ। ਵੈਸੇ ਤਾਂ ਸਿਹਤਾਂ ਠੀਕ ਨਹੀਂ ਹੈਗੀਆਂ ਬਾਈ ਤੇ ਜ਼ਿਆਦਾ ਬਿਮਾਰ ਹੋ ਰਿਹਾ, ਪਰ ਮੈਂ ਫਿਰ ਵੀ ਤੁਹਾਡੇ ਭਰਾਵਾਂ ਵਾਸਤੇ ਮੈਂ ਚਲੋ ਅੱਜ ਔਖੇ ਸੌਖੇ ਹੋ ਕੇ ਤੇ ਡੀਵਾਰਮਿੰਗ ਕਰਨ ਲੱਗੇ ਸੀ ਤੇ ਕਰਦੇ ਆ ਤੇ ਦਿਖਾਉਣੇ ਆ ਤੁਹਾਨੂੰ ਸਾਰਾ, ਠੀਕ ਆ। 100 ml ਪਾਣੀ ਲੈ ਕੇ ਆਪਾਂ ਵਿੱਚ ਖੰਡ ਤੇ ਜੋ ਵੀ ਵਿੱਚ ਪਾਉਣੇ ਆ ਹਨਾ, ਚਾਹੇ ਪਤਾਸੇ ਪਾ ਲਓ, ਖੰਡ ਪਾ ਲਓ, ਸ਼ੱਕਰ ਪਾ ਲਓ, ਪਾ ਕੇ ਗਰਮ ਕਰ ਲਓ ਮਿੱਤਰੋ। ਕਰਕੇ ਹੁਣ ਇਹਦੇ 'ਚ ਆਪਾਂ ਪਾਉਣੇ ਆ ਖੰਡ, 3-4 ਚਮਚੇ, 2 3, ਕਿਉਂਕਿ ਬਾਕੀ ਆਪਾਂ ਪਤਾਸੇ ਵੀ ਪਾਤੇ ਬਈ, ਠੀਕ ਆ। ਤੇ ਖੰਡ ਬਾਹਲੀ ਨਹੀਂ ਪਾਉਂਦੇ, ਇਹਨੂੰ ਘੋਲਦੇ ਆ। ਡੀਵਾਰਮਿੰਗ ਜਿਹਦੇ ਨਾਲ ਕਰਾਂਗੇ, ਜਿਹੜੇ ਹਿਸਾਬ ਦੀ ਕਰਾਂਗੇ, ਉਹ ਸਾਰਾ ਤੁਹਾਡੇ ਭਰਾਵਾਂ ਨਾਲ ਸ਼ੇਅਰ ਕਰਾਂਗੇ। ਬਸ ਸਪੋਰਟ ਰੱਖਿਆ ਕਰੋ ਭਰਾ ਬਣ ਕੇ, ਵੱਧ ਤੋਂ ਵੱਧ ਵੀਡੀਓ ਨੂੰ ਆਪਣੀ ਨੂੰ ਤੁਸੀਂ ਚੱਕ ਕੇ ਸ਼ੇਅਰ ਕਰਿਆ ਕਰੋ, ਠੀਕ ਆ, ਕਿਉਂਕਿ ਤੁਹਾਡੇ ਭਰਾਵਾਂ ਨੂੰ ਸਿੱਖਣ ਨੂੰ ਬਹੁਤ ਕੁਝ ਮਿਲੂਗਾ। ਤੇ ਇੱਕ ਸ਼ਾਇਦ ਇਸੇ ਵੀਡੀਓ 'ਚ ਹੀ ਦੱਸੀਏ ਜਾਂ ਅਗਲੀ ਵੀਡੀਓ 'ਚ ਤੁਹਾਨੂੰ ਸ਼ੌਂਕ ਕਰਾਵਾਂਗੇ ਜਿਹੜੇ ਜਾਨਵਰ ਆਪਣੇ ਜਿੱਤੇ ਸੀ ਜਾਂ ਉਹਨਾਂ ਦਾ ਕਿਹੜਾ ਕਿਹੜਾ ਬਲੱਡ ਆ ਹਨਾ। ਆਏ ਵਾਹਿਗੁਰੂ ਸੱਚਾ ਪਾਤਸ਼ਾਹ, ਉਹ ਸਾਰਾ ਤੁਹਾਡੇ ਨਾਲ ਭਰਾਵਾਂ ਨਾਲ ਸ਼ੇਅਰ ਕਰਾਂਗੇ। ਇੱਕ ਬਾਈ ਵੀਡੀਓ ਹੁਣ ਤਾਂ ਹੀ ਲੇਟ ਆ ਰਹੀਆਂ ਯਾਰ, ਇੱਕ ਤਾਂ ਪਹਿਲਾਂ ਚੈਨਲ ਦਾ ਥੋੜ੍ਹਾ ਜਿਹਾ ਕੋਈ ਇਸ਼ੂ ਆ ਗਿਆ ਸੀ ਤੇ ਇੱਕ ਬਾਈ ਆਪ ਬਿਮਾਰ ਆ, ਸਿਹਤ ਨਹੀਂ ਹੈਗੀ ਸਹੀ, ਸਰੀਰ ਸੈੱਟ ਨਹੀਂ ਹੈਗਾ। ਜਦੋਂ ਹੋ ਗਏ ਸੈੱਟ ਫਿਰ ਭਾਦੋ ਭੂਦੋ ਵਾਲੇ ਦੇਖਾਂਗੇ। ਹੁਣ ਬੱਚੇ ਨੇ ਕੁਛ ਤੇ ਮੈਂ ਚੱਲ ਡੀਵਰਮਿੰਗ ਕਰ ਦਈਏ ਬਾਈ, ਬੈਠੇ ਰਹਿਣਗੇ ਫਿਰ ਹਨਾ। ਇੱਕ ਤੁਹਾਨੂੰ ਪਤਾ ਅੱਜ ਕੱਲ੍ਹ ਬਿਮਾਰੀਆਂ ਬਹੁਤ ਪੈਂਦੀਆਂ ਨੇ, ਮੀਂਹ ਜੇ ਪੈ ਕੇ ਹਟਿਆ ਹਨਾ, ਤੇ ਖੁੱਡਿਆਂ 'ਚ ਬਾਈ ਸਿੱਲ ਨਾ ਆਉਣ ਦਿਓ ਭਰਾ ਬਣ ਕੇ, ਕਿਉਂਕਿ ਮਿੱਤਰੋ ਖੁੱਡਿਆਂ 'ਚ ਸਿੱਲ ਆਈ ਇੰਨੀ ਮਾੜੀ ਐ ਵੀ ਬਸ ਸਾਰਿਆਂ ਨਾਲੋਂ ਖਤਰਨਾਕ ਕੰਮ ਆ। ਉਹ ਆਪਣੇ ਖੁੱਡੇ ਨੇ, ਉਹ ਦੇਖੋ ਜਿਹੜਾ ਨਵਾਂ ਖੁੱਡਾ ਪਾਇਆ ਬਈ ਆਪਾਂ ਹਨਾ, ਪਲਾਸਟਰ ਕਰਾਉਣ ਵਾਲਾ ਰਹਿੰਦਾ ਹਜੇ ਬਈ, ਤੇ ਬਾਹਲੀ ਜ਼ਿਆਦਾ ਇਹਦੇ 'ਚ ਵੀ ਸਿੱਲ ਵਾਲਾ ਕੰਮ ਆ ਹਨਾ। ਬਾਕੀ ਖੁੱਡੇ ਸਾਫ਼ ਨੇ ਚਲੋ, ਪਰ ਫੇਰ ਵੀ ਤੁਹਾਨੂੰ ਪਤਾ ਬਾਈ ਬਿਮਾਰੀਆਂ ਦਾ ਤਾਂ ਪਤਾ ਹੀ ਨਹੀਂ ਬਾਈ ਕਿਹੜੀ ਬਿਮਾਰੀ ਕਿੱਧਰੋਂ ਆ ਜੇ। ਵਾਹਿਗੁਰੂ ਸਾਰੇ ਭਰਾਵਾਂ ਦੇ ਜਾਨਵਰ ਚੜ੍ਹਦੀ ਕਲਾ 'ਚ ਰੱਖੇ। ਤੇ ਇੱਕ ਬਾਈ 20 ਤਰੀਕ ਨੂੰ ਸਾਰੇ ਭਰਾ ਤੇ ਜਿੰਨੇ ਵੀ ਮੇਰੇ ਭਰਾ ਕਬੂਤਰਬਾਜ਼ ਸ਼ੌਕੀਨ ਨੇ ਹਨਾ, ਕਿਉਂ ਬਾਈ ਅੱਜ ਕੱਲ੍ਹ ਆ ਜਿਹੜੀਆਂ ਆਪਣੇ WhatsApp ਗਰੁੱਪਾਂ 'ਚ ਵੀਡੀਓ ਸ਼ੇਅਰ ਵਾਲਾ ਕੰਮ ਚੱਲਦਾ ਨਾ, ਸਾਰਿਆਂ ਨਾਲੋਂ ਫੁੱਦੂ ਸਮਝਦਾ ਮੈਂ ਇਹਨੂੰ। ਮੈਂ ਅੱਜ ਤੱਕ ਮੇਰਾ ਚੈਨਲ ਵੀ ਆ, ਬਹੁਤ ਭਰਾਵਾਂ ਨੇ ਕਿਹਾ ਵੀ ਬਾਈ WhatsApp group ਬਣਾ ਲਓ, ਗਰੁੱਪ ਬਣਾ ਲਓ, ਪਰ ਆਪਾਂ ਗਰੁੱਪ ਨਹੀਂ ਬਣਾਇਆ ਬਾਈ। ਕਿਉਂ ਨਹੀਂ ਬਣਾਇਆ? ਇਸੇ ਗੱਲ ਕਰਕੇ। ਉਹ ਕਿੱਥੋਂ ਦੀ ਵੀਡੀਓ ਸੀ, ਕੀ ਵੀਡੀਓ ਸੀ, ਠੀਕ ਹੈ, ਛੋਟੀ ਜਿਹੀ ਗੱਲ ਸੀ, ਪਿੰਡਾਂ ਉਹਨਾਂ 'ਚ ਬੈਨ ਹੋਈ ਹੈ, ਠੀਕ ਹੈ, ਗੱਲ ਸਾਰੇ punjab 'ਚ ਇੰਡੀਆ 'ਚ ਉਡਾਤੀ ਹਨਾ ਵੀ kabooterbazi ਬੈਨ ਹੋ ਗਈ ਬਾਈ, ਬੈਨ ਆ ਬੈਨ ਆ। ਕੋਈ ਬੈਨ ਨਹੀਂ ਬਾਈ। ਮੈਂ ਕਹਿੰਦਾ ਜੇ ਆਪਣੇ ਕਬੂਤਰਬਾਜ਼ ਇੱਕ ਸਾਈਡ 'ਤੇ ਹੋ ਕੇ ਇਕੱਠੇ ਹੋ ਜਾਣ ਨਾ, ਤਾਂ ਸਰਕਾਰ ਬਣਾ ਦੇਣ। ਇੰਨੇ ਜ਼ਿਆਦਾ ਕਬੂਤਰਬਾਜ਼ੀ ਨੂੰ ਪਿਆਰ ਕਰਦੇ ਤੇ ਇੰਨੇ ਭਰਾ ਨੇ ਜੁੜੇ ਹੋਏ ਕਬੂਤਰਬਾਜ਼ੀ ਨਾਲ, ਠੀਕ ਹੈ। ਇਹ ਤਾਂ ਤੁਸੀਂ ਆਪ ਦੇਖ ਲਿਓ, ਆਪਦੇ ਪਿੰਡ ਦੀ ਗੱਲ ਦੇਖ ਲਿਓ ਤੁਸੀਂ, ਇੱਕ ਪਿੰਡ 'ਚ ਠੀਕ ਆ ਘੱਟ ਤੋਂ ਘੱਟ 7-8 ਕਬੂਤਰਬਾਜ਼ ਤਾਂ ਹੁੰਦੇ ਹੀ ਨੇ, ਤੇ ਵੱਧ ਤੋਂ ਵੱਧ ਤਾਂ ਕਈ 50-50 60-60 ਘਰਾਂ ਦੇ ਵੀ ਕਬੂਤਰ ਨੇ ਵੱਡੇ ਪਿੰਡਾਂ 'ਚ ਹਨਾ। ਤੇ ਤੁਸੀਂ ਆਪ ਹਿਸਾਬ ਲਾ ਲਓ, ਸਰਕਾਰ ਬਣਾ ਸਕਦੇ ਹਾਂ ਆਪਾਂ ਇੱਕ। ਤਾਂ ਫਿਰ ਆਪਾਂ ਜੇ ਇਕੱਠੇ ਹੋ ਕੇ, ਠੀਕ ਹੈ, ਇਹਦਾ ਕੋਈ ਫੈਸਲਾ ਲੈਣਗੇ, ਚੱਲ ਆਪਣੇ ਵੱਡੇ ਸੀਨੀਅਰ ਭਰਾ ਨੇ ਹਨਾ, ਜਿਹੜੇ ਵੀ ਖਿਡਾਰੀ ਨੇ ਵੱਡੇ, ਜੋ ਵੀ ਉਹ ਫੈਸਲਾ ਲੈਣਗੇ ਸਹੀ ਵੀ ਲੈਣਗੇ ਬਾਈ, ਜਿਹਦੇ ਨਾਲ ਆਪਣੀ ਕਬੂਤਰਬਾਜ਼ੀ 'ਤੇ ਕੋਈ ਇਫੈਕਟ ਨਾ ਪਵੇ। ਕਿਉਂਕਿ ਬਹੁਤ ਮੇਰੇ ਵਰਗੇ ਨਵੇਂ ਭਰਾਵਾਂ ਦੇ ਸ਼ੌਂਕ ਨੇ ਹਨਾ, ਜਿਨ੍ਹਾਂ ਦੇ ਨਾਮ ਹੁਣੀ ਬਣੇ ਨੇ, ਹਜੇ ਉੱਠੇ ਉੱਠੇ ਨੇ ਹਨਾ, ਹੁਣ ਜਾ ਕੇ ਤੇ ਇੰਨੇ ਚਿਰ ਦੀ ਮਿਹਨਤ ਭਾਗ ਲਾਉਣ ਲੱਗੀ ਆ, ਜਿੱਤਣ ਲੱਗੇ ਨੇ ਜਾਂ ਨਾਮ ਬਣਨ ਲੱਗੇ ਨੇ, ਠੀਕ ਹੈ। ਤੇ ਇਹ ਆਪਣੀ ਲੰਬੇ ਟਾਈਮ ਤੱਕ ਬਈ ਕਬੂਤਰਬਾਜ਼ੀ ਫੇਰ ਹੀ ਚੱਲ ਸਕਦੀ ਆ ਜੇ ਆਪਾਂ ਭਰਾਵਾਂ ਦਾ ਸਾਥ ਦੇਵਾਂਗੇ। ਸੋ ਪਹੁੰਚਿਓ ਤੇ ਆਜੋ ਹੁਣ ਆਪਾਂ ਬਣਾਉਣੇ ਆ। ਇਹ ਦਵਾਈ ਬਈ 30 ml ਆਉਂਦੀ ਆ, ਠੀਕ ਆ, ਅੱਧੇ ml ਦੇ ਹਿਸਾਬ ਨਾਲ ਕਬੂਤਰ ਨੂੰ ਲਾਵਾਂਗੇ ਆਪਾਂ, ਠੀਕ ਆ। ਅੱਡੋ ਅੱਡ ਤਰੀਕਾ ਬਈ ਲਾਉਣ ਦਾ ਸਭ ਦਾ, ਡੀਵਰਮਿੰਗ ਕਰਨ ਦਾ, ਪਰ ਆਪਣਾ ਤਰੀਕਾ ਆਪਾਂ ਬਾਈ ਅੱਧੇ ml ਦੇ ਹਿਸਾਬ ਨਾਲ ਦਿੰਦੇ ਹਾਂ ਇੱਕ ਕਬੂਤਰ ਨੂੰ, ਠੀਕ ਆ। ਅੱਧਾ ml ਇਹ ਹੋ ਜਾਂਦੀ ਆ, ਠੀਕ ਆ, 10 ml ਜਾਂ 15 ml ਪਾਣੀ ਹੋ ਜਾਂਦਾ ਨਾਲ, ਠੀਕ ਆ। ਪਹਿਲੀ ਗੱਲ ਤਾਂ 10 ml ਦੇ ਹਿਸਾਬ ਨਾਲ ਹੀ ਪਾਵਾਂਗੇ ਆਪਾਂ, ਠੀਕ ਹੈ, ਕਿਉਂ ਬਾਅਦ ਚ ਉੱਤੋਂ ਦੀ ਪਾਣੀ ਦੇ ਦਾਂਗੇ, ਠੀਕ ਆ ਮਿੱਤਰੋ। ਲੈ ਬਣਾਉਣੇ ਆ, ਬਣਾ ਕੇ ਫਿਰ ਤੁਹਾਡੇ ਨਾਲ ਕਰਦੇ ਆ ਸਾਂਝੀ। ਲੈ ਮਿੱਤਰੋ 10 ml ਇਹ ਪਾ ਲਈ ਆਪਾਂ, ਠੀਕ ਆ, ਆਪਣੇ 30 ਕੁ ਬਚੇ ਨੇ ਬਾਈ। 10 ml ਇਹ ਪਾ ਕੇ ਤੇ 5 ml ਹੋਰ ਪਾਵਾਂਗੇ। ਲੈ ਮਿੱਤਰੋ, ਦਵਾਈ ਲਈ ਬਣਾ ਆਪਾਂ। ਹੁਣ ਲੱਗੇ ਆਪਾਂ ਕਬੂਤਰਾਂ ਨੂੰ ਲਾਉਣ, ਠੀਕ ਹੈ। ਭਰਾ ਮੇਰੇ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਠੀਕ ਆ, ਦੱਬ ਕੇ ਸਪੋਰਟ ਦੀ ਲੋੜ ਆ ਹੁਣ। ਹੁਣ ਬਈ ਆਪਾਂ ਦੂਸਰਾਂ ਵਾਲੀਆਂ ਗੇਮ ਤੇ ਗੱਲ ਕਰਿਆ ਕਰਾਂਗੇ, ਠੀਕ ਆ। ਦੂਸਰ ਕਿਵੇਂ ਸਾਂਭਣੀ ਆ ਜਾਂ ਕਬੂਤਰ ਕਿਵੇਂ ਉਡਾਉਣੇ ਆ, ਕਿਹੜੇ ਕਬੂਤਰ ਦੂਸਰ 'ਚ ਕਾਮਯਾਬ ਨੇ, ਕਿਹੜੇ ਨਹੀਂ, ਠੀਕ ਆ। ਇਹ ਸਾਰੀਆਂ ਗੱਲਾਂ ਤੁਹਾਡੇ ਨਾਲ ਕਰਾਂਗੇ ਅਗਲੀ ਵੀਡੀਓ 'ਚ, ਨਾਲੇ ਤੁਹਾਨੂੰ ਜਾਨਵਰ ਦਿਖਾਵਾਂਗੇ, ਠੀਕ ਆ। ਤੋ ਕਰਦੇ ਹਾਂ ਅੱਗੇ ਕੰਟੀਨਿਊ। ਮਿੱਤਰੋ, ਆਹ ਕਰੀ ਜਾਂਦੇ ਆ ਬਾਈ ਡੀਵਰਮਿੰਗ ਇਹਨਾਂ ਦੀ। ਕਿਉਂਕਿ ਬਾਈ ਭਾਦੋ ਵਾਲੇ ਜਿਹੜੇ ਤੁਸੀਂ ਕੱਢਣੇ ਨੇ। ਲੈ ਮਿੱਤਰੋ, ਆਹ ਰਹਿ ਗਿਆ ਸੀ ਇੱਕ ਲਾਸਟ ਕਬੂਤਰ, ਇਹਨੂੰ ਵੀ ਦਿੱਤੀ ਲਾ, ਵੱਡਾ ਕਬੂਤਰ ਇਹ। ਤੇ ਆਹ ਲਾਤੀਆਂ ਬਈ ਇਹਨੂੰ ਸਾਰਿਆਂ ਨੂੰ ਲਾਤੀ ਦਵਾਈ, ਇੱਕ ਰਹਿ ਗਿਆ ਓਏ, ਆਹ ਰਹਿ ਗਿਆ। ਤੇ ਨਾਲੇ ਤੁਹਾਨੂੰ ਬੱਚੇ ਦਾ ਕਰਾਉਣੇ ਅਸੀਂ ਸ਼ੌਂਕ। ਫੜੀ, ਤੁਹਾਨੂੰ ਅੱਖ ਦਿਖਾਉਣੇ ਆ ਬਾਈ ਬੱਚੇ ਦੀ, ਅੱਖ ਦੇਖ ਕੇ ਫਿਰ ਦੱਸਿਓ ਸਾਨੂੰ ਕਿਵੇਂ ਆ। ਆਹ ਵੱਡੇ ਕੁਛ ਕਬੂਤਰ ਪੱਟ ਰੱਖੇ ਨੇ ਬਾਈ, ਇਹ ਦੁਬਾਰਾ ਲਾਉਣੇ ਆ। ਆਹ ਫੜੀ, ਪਹਿਲਾਂ ਤਾਂ ਸ਼ੌਂਕ ਕਰਾ, ਫੇਰ ਦੇਈਂ ਇਹਨੂੰ 10 ml। ਅੱਖਾਂ ਦਿਖਾ, ਇੱਧਰ ਕਰੀ, ਇੱਧਰ ਲੈ, ਇੱਧਰ ਲਿਆ, ਇੱਧਰ ਜੇ ਕਰਕੇ ਅੱਖ ਤੇ ਚੈੱਕ ਕਰਾ ਅੱਖ। ਲੈ ਮਿੱਤਰੋ, ਇਹਦੀ ਅੱਖ ਚੈੱਕ ਕਰਿਓ ਤੇ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਬਾਈ ਬੱਚਾ ਕਿਵੇਂ ਆ ਇਹ। ਇਹ ਆਪਣੇ ਦੀਵਿਆਂ ਵਾਲੇ, ਇਹ ਦੋ ਭਾਈ ਸੀ ਬਾਈ, ਇੱਕ ਥੋੜ੍ਹਾ ਜਿਹਾ ਬਿਮਾਰ ਹੋ ਗਿਆ ਸੀ ਤੇ ਉਹ ਬਾਹਲੇ ਚਿਰ ਹੋ ਗਿਆ ਸੀਗਾ, ਉੱਡਦਾ ਬਾਹਲਾ ਸੋਹਣਾ ਸੀ, 12, 12:30, 1 ਦਾ ਟਾਈਮ ਕਰਦਾ ਸੀ ਬਈ ਘਰੇ। ਉਹ ਮੈਥੋਂ ਹੀ ਨਿਕਲ ਗਿਆ ਇੱਕ ਦਿਨ, ਬਿਮਾਰ ਹੋ ਰਿਹਾ ਸੀ, ਪਤਾ ਨਹੀਂ ਰੱਬ ਜਾਣੇ ਕਿੱਥੇ ਡਿੱਗ ਪਿਆ, 2-3 ਘੰਟੇ ਫਿਰਦਾ ਰਿਹਾ। ਸੋ ਬਾਈ ਆਹੀ ਵੀਡੀਓ ਸੀ ਤੇ ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਿਓ, ਪਿਆਰ ਦਿਆ ਕਰੋ ਭਰਾ ਬਣ ਕੇ। ਸੋ ਲਵ you ਆ ਸਾਰਿਆਂ ਨੂੰ। ਤੇ ਅਗਲੀ ਵੀਡੀਓ 'ਚ ਦੱਸਾਂਗੇ ਬਈ ਕਿਹੜੇ ਕਬੂਤਰ ਆਪਣੇ ਜਿੱਤੇ ਸੀ ਜਾਂ ਉਹ ਕਿਹੜਾ ਬਲੱਡ ਹੈ, ਕੀ ਗੱਲਬਾਤ ਹੈ, ਠੀਕ ਹੈ। ਤੇ ਕਈ ਭਰਾ ਕਹਿੰਦੇ ਹੁੰਦੇ ਨਾ ਵੀ ਕਿੰਨੀਆਂ ਬਾਜ਼ੀਆਂ ਜਿੱਤਿਆ, ਉਹ ਤੁਹਾਨੂੰ ਦੱਸਾਂਗੇ ਬਈ ਅਗਲੀ ਵੀਡੀਓ 'ਚ। ਸੋ ਲਵ you ਆ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ।